ਨੌਜਵਾਨ ਬੱਚੇ ਬੱਚੀਆਂ ਆਏ ਹੋਏ ਆ, ਜਿਹੜਾ ਕਿ ਪੰਥ ਦਾ ਕੰਮ ਕਰ ਰਹੇ ਆ। ਉਹਨਾਂ ਨੇ ਪਿਛਲੇ ਦੋ ਦਿਨ ਲਾ ਕੇ ਜਿਹੜੀ ਇੱਥੇ ਦੀ ਕਾਂਗਰਸ ਦੇ ਵਿੱਚ ਕਾਂਗਰਸਮੈਨਾਂ ਨੂੰ ਮਿਲ ਕੇ ਉਹਨਾਂ ਨੂੰ ਅਵੇਅਰ ਕਰਾਇਆ। ਸਭ ਤੋਂ ਪਹਿਲਾਂ ਸਦਨ ਦੇ ਵਿੱਚ ਸਿੱਖ ਅਰਦਾਸ ਦੇ ਨਾਲ ਉਹ ਖੋਲ੍ਹਿਆ ਜਾਏਗਾ। ਉਹਦੇ ਤੋਂ ਬਾਅਦ 'ਚ ਉਸੇ ਬਿਲਡਿੰਗ 'ਚ ਥੱਲੇ ਇੱਕ ਕਮਰੇ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ ਸੰਗਤ ਦੇ ਰੂਪ ਵਿੱਚ, ਅਤੇ ਜਿਹੜੇ ਇੱਥੋਂ ਦੇ ਅਲੱਗ-ਅਲੱਗ ਕਾਂਗਰਸਮੈਨ ਆ, ਜਿਹੜੇ ਸਾਡੇ ਮੈਂਬਰ ਆ ਕੌਕਸ ਦੇ, ਉਹ ਆ ਕੇ ਆਪਣੇ ਆਪਣੇ ਵਿਚਾਰ ਪ੍ਰਗਟ ਕਰਨਗੇ। ਚਾਰ ਇੱਥੋਂ ਦੀਆਂ ਸਟੇਟਾਂ ਨੇ ਨਸਲਕੁਸ਼ੀ ਦੇ ਉੱਪਰ ਮਤਾ ਪਾਸ ਕੀਤਾ ਅਤੇ ਪਿਛਲੇ ਸਾਲ ਹੀ ਸਿੱਖ ਕੌਕਸ ਵੱਲੋਂ ਡੇਵਿਡ ਵੈਲਾਡਿਓ, ਜਿਹੜੇ ਕਿ ਸਾਡੇ ਕੋ ਚੇਅਰ ਆ, ਉਹਨਾਂ ਨੇ ਕਾਂਗਰਸ ਦੇ ਵਿੱਚ ਸਿੱਖ ਨਸਲਕੁਸ਼ੀ ਦੇ ਮਤਾ ਪੇਸ਼ ਕੀਤਾ ਸੀ।
ਹੂੰ ਹੂੰ ਹੂੰ। Punjabi radio U S A, Punjabi T V U S A ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ ਵਾਸ਼ਿੰਗਟਨ ਡੀਸੀ ਤੋਂ। ਮੇਰੇ ਨਾਲ ਇਸ ਟਾਈਮ ਡਾਕਟਰ ਪ੍ਰਿਤਪਾਲ ਸਿੰਘ ਜੁੜੇ ਹੋਏ ਆ, ਅਮਰੀਕਨ ਸਿੱਖ ਕਾਕਸ ਕਮੇਟੀ ਦੇ ਵੱਲੋਂ, ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵੀ ਜੁੜੇ ਰਹੇ ਆ। ਡਾਕਟਰ ਸਾਹਿਬ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕਰਨਵੀਰ ਸਿੰਘ, ਰਾਜਕਰਨ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਅਤੇ ਤੁਹਾਡੇ ਅਦਾਰੇ ਦਾ ਤਹਿ ਦਿਲ ਤੋਂ ਧੰਨਵਾਦ, ਖਾਸ ਤੌਰ 'ਤੇ ਭਾਜੀ ਹਰਜੋਤ ਸਿੰਘ, ਜਿੰਨਾ ਤੁਸੀਂ ਜਿਹੜਾ ਮੈਸੇਜ ਹੈ ਸਪਰੈਡ ਕਰਦੇ ਹੋ, it's really really appreciated. ਅਤੇ ਹਮੇਸ਼ਾ ਤੁਸੀਂ ਦੇਖੋ, ਚਲੋ ਅਸੀਂ ਤਾਂ ਆਏ ਹੋਏ ਹਾਂ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ ਕਵਰ ਕਰਨ ਵਾਸਤੇ, ਰੀਅਲੀ ਤੁਹਾਡਾ ਵੀ ਅਤੇ ਤੁਹਾਡੇ ਅਦਾਰੇ ਦਾ ਬਹੁਤ ਬਹੁਤ ਧੰਨਵਾਦ।
ਸੋ ਪੰਥ ਦਾ ਕੰਮ ਆ, ਕੌਮ ਦੀ ਗੱਲ ਆ, ਸੋ ਆਪਾਂ ਸਾਰਿਆਂ ਨੂੰ ਮਿਲ ਜੁਲ ਕੇ ਅ, ਜਿਹੜਾ ਉਹ ਅੱਗੇ ਵਧਣਾ ਚਾਹੀਦਾ ਆ। ਅੱਜ ਨੌਜਵਾਨਾਂ ਨੇ ਲੌਬਿੰਗ ਕੀਤੀ, ਕੱਲ੍ਹ ਨੂੰ ਅਰਦਾਸ ਦਾ ਉਹ ਦਿਨ ਆ। ਕੱਲ੍ਹ ਨੂੰ ਫਲੋਰ ਦੀ ਸ਼ੁਰੂਆਤ ਇੱਕ ਵਾਰੀ ਫੇਰ ਅਰਦਾਸ ਦੇ ਨਾਲ ਹੋਣੀ ਆ, ਫਿਰ ਰਿਫਲੈਕਸ਼ਨ ਹੋਣੀ ਆ ਜੋ ਉੱਨੀ ਸੌ ਚੁਰਾਸੀ ਦਾ ਸਾਕਾ ਘੱਲੂਘਾਰਾ ਵਾਪਰਿਆ ਉਸ ਨੂੰ ਲੈ ਕੇ। ਲੰਮੇ ਹੁਣ ਸਮੇਂ ਤੋਂ ਇਹ ਉਪਰਾਲਾ ਚੱਲ ਰਿਹਾ ਆ, ਸੋ ਕਿੱਦਾਂ ਇਹ ਉਪਰਾਲਾ ਸ਼ੁਰੂ ਹੋਇਆ ਤੇ ਇਸ ਟਾਈਮ ਆਪਾਂ ਕਿੱਥੇ ਖੜੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਇੱਥੇ ਨੌਜਵਾਨ ਬੱਚੇ ਬੱਚੀਆਂ ਆਏ ਹੋਏ ਆ, ਜਿਹੜਾ ਕਿ ਪੰਥ ਦਾ ਕੰਮ ਕਰ ਰਹੇ ਆ। ਉਹਨਾਂ ਨੇ ਪਿਛਲੇ ਦੋ ਦਿਨ ਲਾ ਕੇ ਜਿਹੜੀ ਇੱਥੇ ਦੀ ਕਾਂਗਰਸ ਦੇ ਵਿੱਚ ਕਾਂਗਰਸਮੈਨਾਂ ਨੂੰ ਮਿਲ ਕੇ ਉਹਨਾਂ ਨੂੰ ਅਵੇਅਰ ਕਰਾਇਆ। ਸਵੇਰ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਛੇ ਜੂਨ ਦੇ ਹਵਾਲੇ ਦੇ ਨਾਲ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਹੋਇਆ ਸੀ, ਨਸਲਕੁਸ਼ੀ ਹੋਈ ਹੈ, ਉਹਦੇ ਹਵਾਲੇ ਨਾਲ ਰੱਖਿਆ ਹੋਇਆ। ਸਭ ਤੋਂ ਪਹਿਲਾਂ ਸਦਨ ਦੇ ਵਿੱਚ ਸਿੱਖ ਅਰਦਾਸ ਦੇ ਨਾਲ ਉਹ ਖੋਲ੍ਹਿਆ ਜਾਏਗਾ। ਉਹਦੇ ਤੋਂ ਬਾਅਦ 'ਚ ਉਸੇ ਬਿਲਡਿੰਗ 'ਚ ਥੱਲੇ ਇੱਕ ਕਮਰੇ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ ਸੰਗਤ ਦੇ ਰੂਪ ਵਿੱਚ, ਅਤੇ ਜਿਹੜੇ ਇੱਥੋਂ ਦੇ ਅਲੱਗ-ਅਲੱਗ ਕਾਂਗਰਸਮੈਨ ਆ, ਜਿਹੜੇ ਸਾਡੇ ਮੈਂਬਰ ਆ ਕੌਕਸ ਦੇ, ਉਹ ਆ ਕੇ ਆਪਣੇ ਆਪਣੇ ਵਿਚਾਰ ਪ੍ਰਗਟ ਕਰਨਗੇ ਅਤੇ ਜਿਹੜੀਆਂ ਅਸੀਂ ਆਪਣੀਆਂ ਮੁਸ਼ਕਲਾਂ, ਉਹਨਾਂ ਨੂੰ ਸਾਡੀਆਂ ਮੁਸ਼ਕਲਾਂ ਦਾ ਪਤਾ ਆਲਰੇਡੀ ਅਸੀਂ ਇਨਵਾਈਟ ਵਿੱਚ ਦੱਸਿਆ ਹੋਇਆ, ਅਤੇ ਉਹ ਉਹਦੇ ਬਾਰੇ ਦੱਸਣਗੇ ਵੀ ਅਸੀਂ ਸਿੱਖਾਂ ਦੇ, ਜਿੱਦਾਂ ਪਿਛਲੀ ਵਾਰੀ ਵੀ ਤੁਸੀਂ ਦੇਖਿਆ ਹੋਵੇਗਾ ਕਿ ਹਮੇਸ਼ਾ ਉਹ ਨਾਲ ਆ ਕੇ ਸਟੈਂਡ ਕਰਦੇ ਆ ਵੀ ਠੀਕ ਹੈ, ਜਿਹੜੇ ਸਿੱਖ ਇਸ਼ੂਜ਼ ਹੈਗੇ ਆ, ਚਾਹੇ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਇਸ਼ੂ ਆ, ਚਾਹੇ ਸਿੱਖ ਨਸਲਕੁਸ਼ੀ ਦਾ ਇਸ਼ੂ ਇਸ਼ੂ ਆ, ਜਾਂ ਹੋਰ ਵੀ ਦੁਨੀਆ 'ਚ ਕਿਤੇ ਵੀ ਕੋਈ ਸਿੱਖਾਂ ਦੇ ਨਾਲ ਕੋਈ ਮਤਭੇਦ ਹੁੰਦਾ, ਕੋਈ ਪ੍ਰੋਬਲਮ ਹੁੰਦੀ ਆ, ਅਤੇ ਸਾਡੇ ਜਿਹੜੇ ਮੈਂਬਰ ਕਾਂਗਰਸ ਨੇ, ਸੈਨੇਟ ਦੇ ਮੈਂਬਰ ਨੇ, ਉਹ ਚਟਾਨ ਦੇ ਵਾਂਗ ਸਾਡੇ ਨਾਲ ਖੜ੍ਹੇ ਹੁੰਦੇ ਆ।
ਹੂੰ ਹੂੰ
ਇਹਦੀ ਸਭ ਤੋਂ ਵੱਡੀ ਮਿਸਾਲ ਹੈ ਕਿ ਪਿਛਲੇ ਸਮੇਂ 'ਚ ਚਾਰ ਇੱਥੋਂ ਦੀਆਂ ਸਟੇਟਾਂ ਨੇ ਨਸਲਕੁਸ਼ੀ ਦੇ ਉੱਪਰ ਮਤਾ ਪਾਸ ਕੀਤਾ ਅਤੇ ਪਿਛਲੇ ਸਾਲ ਹੀ ਸਿੱਖ ਕੌਕਸ ਵੱਲੋਂ ਡੇਵਿਡ ਵੈਲਾਡਿਓ, ਜਿਹੜੇ ਕਿ ਸਾਡੇ ਕੋ ਚੇਅਰ ਆ, ਉਹਨਾਂ ਨੇ ਕਾਂਗਰਸ ਦੇ ਵਿੱਚ ਸਿੱਖ ਨਸਲਕੁਸ਼ੀ ਦੇ ਮਤਾ ਪੇਸ਼ ਕੀਤਾ ਸੀ।
ਹੂੰ ਹੂੰ ਹੂੰ
ਇਹ ਸਾਡੇ ਲਈ ਅਸੀਂ ਸਮਝਦੇ ਹਾਂ ਵੀ ਸਾਡਾ ਜਿੰਨੀ ਛੋਟੀ ਜਿਹੀ ਕਮਿਊਨਿਟੀ ਆ, ਪਰ ਸਾਡੀ ਕਮਿਊਨਿਟੀ ਨੇ ਜਿਸ ਤਰ੍ਹਾਂ ਇਕੱਠੇ ਹੋ ਕੇ, ਤੁਸੀਂ ਦੇਖਦੇ ਹੋ ਇੱਥੇ ਨੌਜਵਾਨ ਬੱਚੇ ਬੱਚੀਆਂ ਕਿੱਡੀ ਦੂਰ ਦੂਰ ਤੋਂ ਸਫ਼ਰ ਕਰਕੇ ਆਏ ਹੋਏ ਨੇ, ਪਰ ਉਹਨਾਂ ਦੇ ਅੰਦਰ ਵੀ ਪੰਥ ਦਾ ਦਰਦ ਆ, ਪੰਥ ਦਾ ਦਰਦ ਲੈ ਕੇ ਉਹ ਤੁਰੇ ਹੋਏ ਆ ਤੇ ਸਾਡੇ ਲਈ ਵੀ ਉਹ ਇੱਕ ਮਤਲਬ ਸਾਨੂੰ ਇਸ ਗੱਲ ਨਾਲ ਖੁਸ਼ੀ ਵੀ ਮਿਲਦੀ ਆ ਤੇ ਸਾਨੂੰ ਇਹ ਵੀ ਮਹਿਸੂਸ ਹੁੰਦਾ ਕਿ ਸਾਡੇ ਤੋਂ ਬਾਅਦ ਜਿਹੜੇ ਉਹ ਜਿਹੜੇ ਬੱਚੇ ਆ, ਇਹ ਟੇਕ ਓਵਰ ਕਰਨਗੇ ਔਰ ਅਸੀਂ ਆਸ ਵੀ ਰੱਖਦੇ ਹਾਂ।
ਹੂੰ
ਬਾਕੀ ਵੀ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਦਾ, ਖਾਸ ਤੌਰ ਤੇ ਜਿਹੜੀਆਂ ਬੱਚੀਆਂ ਆਈਆਂ ਹੋਈਆਂ। ਦੇਖੋ, ਸਾਡਾ ਸਮਾਜ ਦਾ ਇੱਕ ਅੰਗ ਇੱਦਾਂ ਦਾ ਹੈਗਾ ਵੀ ਅਸੀਂ ਬਹੁਤਾ ਇਹਨਾਂ ਨੂੰ ਅੱਗੇ ਨਹੀਂ ਲਿਆਉਂਦੇ ਹੈਗੇ ਤੇ ਉਹਨਾਂ ਬੱਚਿਆਂ ਦੇ ਜਿਹੜੇ ਪੇਰੈਂਟਸ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਸਾਡੀ ਜ਼ਿੰਮੇਵਾਰੀ ਤੇ ਉਹਨਾਂ ਨੇ ਇੱਥੇ ਬੱਚੇ ਭੇਜੇ ਹੋਏ ਆ ਔਰ ਬਹੁਤ ਸੋਹਣੇ ਤਰੀਕੇ ਦੇ ਨਾਲ ਪੜ੍ਹੇ ਲਿਖੇ ਬੱਚੇ ਨੇ ਇਹ ਕੰਮ ਕਰ ਰਹੇ ਨੇ।
ਹੂੰ ਹੂੰ ਹੂੰ
ਸੋ ਉਹਨਾਂ ਦਾ ਵੀ ਧੰਨਵਾਦ। ਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ, ਉਹ ਸਾਰਾ ਫਿਰ ਤੁਸੀਂ ਵੀ ਲਾਈਵ ਦਿਖਾਓਗੇ ਤੇ ਸਾਡੀ ਆਸ ਹੈ ਕਿ ਕਾਫੀ ਕਾਂਗਰਸਮੈਨ ਕੱਲ੍ਹ ਨੂੰ ਆ ਸਕਦੇ ਆ, ਪਰ ਇਸ਼ੂ ਇਹ ਹੁੰਦਾ ਵੀ VOTING season ਚੱਲਦਾ, ਕਈ ਵਾਰੀ ਟਾਈਮ ਨਹੀਂ ਹੁੰਦਾ।
ਹੂੰ ਹੂੰ ਬਜਟ ਦਾ ਚੱਲ ਰਿਹਾ ਨਾ ਇਸ ਟਾਈਮ।
ਕਈ ਵਾਰੀ ਪਿਛਲੀ ਵਾਰੀ ਇਦਾਂ ਹੋਇਆ ਸੀ ਵੀ ਸਾਡੇ ਜਿਹੜੇ ਕੋ ਚੇਅਰ ਸੀਗੇ, ਜਿਨ੍ਹਾਂ ਨੇ ਪ੍ਰੋਗਰਾਮ ਸਾਰਾ ਲਿਖਿਆ ਸੀਗਾ, ਉਹਨਾਂ ਦਾ ਆਉਣਾ ਬਣਦਾ ਸੀ, ਉਹੀ ਐਸੀ ਜਗ੍ਹਾ ਜਾ ਕੇ ਫਸੇ, ਉਹ ਆ ਨਹੀਂ ਸਕੇ, VOTING 'ਚ ਫਸ ਗਏ।
ਹੂੰ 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 ਆ VOTING 'ਚ ਫਸ ਹੂੰ
ਸੋ ਇਸ ਤਰ੍ਹਾਂ ਹੁੰਦੀ ਆ। ਅਸੀਂ ਆਸ ਕਰਦੇ ਹਾਂ ਵੀ ਜਿਹੜੇ ਕਾਂਗਰਸਮੈਨ ਸਾਡੇ ਨਾਲ ਗੈਟ ਅਲੋਂਗ ਕਰਦੇ ਆ, ਉਹ ਕੱਲ੍ਹ ਜ਼ਰੂਰ ਆਉਣਗੇ ਤੇ ਸਾਡੀ ਹੌਸਲਾ ਅਫਜ਼ਾਈ ਕਰਨਗੇ।
ਹੂੰ
ਔਰ ਆਉਣ ਵਾਲੇ ਸਮੇਂ 'ਚ ਜਿਹੜਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਿੱਖਾਂ 'ਤੇ ਟਰਾਂਸਨੈਸ਼ਨਲ ਰਿਪਰੈਸ਼ਨ, ਜਿਵੇਂ ਕਿ ਸਾਡੇ ਸਿੰਘਾਂ ਨੂੰ ਪਾਕਿਸਤਾਨ ਦੇ ਵਿੱਚ, ਇੰਗਲੈਂਡ ਦੇ ਵਿੱਚ ਤੇ ਕੈਨੇਡਾ ਵਿੱਚ, ਤੇ ਜਿਹੜੇ ਚੋਣਵੇਂ ਸਿੰਘ ਇੱਥੇ ਵੀ ਕੰਮ ਕਰ ਰਹੇ ਆ, ਉਹਨਾਂ ਦੀ ਜਾਨ ਨੂੰ ਜੋ ਖਤਰਾ ਸੀ, ਉਹ ਇੱਕ ਰੀਅਲ ਥ੍ਰੈਟ ਸੀਗੀ।
ਕੈਨੇਡਾ 'ਚ। ਹੂੰ ਹੂੰ
ਤੇ ਉਸ ਸਾਰੇ ਨੂੰ ਨਜਿੱਠਣ ਵਾਸਤੇ ਇੱਥੋਂ ਦੀ ਸਰਕਾਰ ਨੇ, ਲਾ ਐਨਫੋਰਸਮੈਂਟ ਨੇ ਜਿਸ ਤਰ੍ਹਾਂ ਕੰਮ ਕੀਤਾ, ਅਸੀਂ ਇਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਹ ਸਾਰਾ ਕੁਝ ਕਾਂਗਰਸ ਦੇ ਪ੍ਰੈਸ਼ਰ ਪਾਉਣ ਦੇ ਨਾਲ, ਕਾਂਗਰਸ ਦੇ ਵਿੱਚ ਮਤੇ ਲਿਆਉਣ ਦੇ ਨਾਲ ਹੀ ਇਹ ਸਾਰੀ ਗੱਲ ਹੋਈ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਜੇ ਮਿਹਨਤ ਇੱਦਾਂ ਹੀ ਜਾਰੀ ਰੱਖਾਂਗੇ ਤੇ ਇਹ ਤੋਂ ਵੀ ਅੱਛੇ ਰਿਜ਼ਲਟ ਨਿਕਲਣਗੇ।
ਹੂੰ ਜੀ, ਆਪਾਂ ਦੇਖਿਆ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮਤਾ ਇੱਕ ਸਟੇਟ ਲੈਵਲ ਤੇ ਆਪਣੇ ਅਸੈਂਬਲੀ 'ਚ, California ਦੀ ਅਸੈਂਬਲੀ, ਸੈਨੇਟ 'ਚ ਜਿਹੜਾ ਉਹ ਪਾਸ ਹੋਇਆ, ਹੁਣ ਉਹਨੇ ਅਸੈਂਬਲੀ ਦੇ ਵਿੱਚ ਇਵੈਂਚੁਅਲੀ ਜਾਣਾ ਆ। ਇੱਥੇ ਵੀ ਐਂਟੀ ਸਿੱਖ ਹੇਟ ਜਿਹੜੀ ਆ ਉਸ ਨੂੰ ਡਿਫਾਈਨ ਕਰਨ ਦੇ ਲਈ ਚਰਚਾਵਾਂ ਜਿਹੜੀਆਂ ਚੱਲ ਰਹੀਆਂ। ਇਹ ਤੁਹਾਨੂੰ ਲੱਗਦਾ ਵੀ ਜਿੱਦਾਂ ਇਹ ਕਾਕਸ ਦੀ ਕਮੇਟੀ ਆ ਜਾਂ ਸਿੱਖ ਕਾਕਸ ਆ ਜਾਂ ਇਹ ਜਿਹੜੀ ਲੌਬਿੰਗ ਹੋ ਰਹੀ ਆ, ਇਹ ਇਹ ਉਸੇ ਦੇ ਨਤੀਜਾ ਹੈ?
ਬਿਲਕੁਲ ਬਿਲਕੁਲ। ਤੁਸੀਂ ਦੇਖੋ ਨਾ ਵੀ California ਦੀ ਅਸੈਂਬਲੀ 'ਚ ਪਹਿਲਾਂ ਵੀ ਇੱਕ ਵਾਰੀ ਮਤਾ ਪਾਸ ਹੋਇਆ ਸੀਗਾ, ਪਰ ਉਹ ਨਸਲਕੁਸ਼ੀ ਦਾ ਮਤਾ ਮਤਾ ਨਹੀਂ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਅੱਛਾ, ਇੱਦਾਂ ਹੋਰ ਇਸ ਲੈਵਲ 'ਤੇ ਕਈ ਸਟੇਟਾਂ ਨੇ ਵੀ ਯਤਨ ਕੀਤੇ ਹੈਗੇ ਆ, ਪਰ ਦੇਖੋ ਇੱਕ ਗੱਲ ਬੜੀ ਵਾਜ਼ਿਹ ਹੈਗੀ ਆ ਕਿ ਤੁਹਾਡਾ ਜਿਹੜਾ ਆਪਣਾ ਜਦੋਂ ਬੱਚਾ ਬੱਚੀ ਕੋਈ ਮੋਹਰੇ ਹੁੰਦਾ ਨਾ, ਜਿੱਦਾਂ ਹੁਣ ਜਸਮੀਤ kaur ਬੈਂਸ ਆ, ਉਹਨੇ ਪਹਿਲੇ ਸਾਲ ਦੇ ਵਿੱਚ ਹੀ ਜਿਹੜਾ ਮਤਾ ਸੀਗਾ ਇਹ ਪਾਸ ਕਰਵਾਤਾ।
ਹੂੰ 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 ਹੂੰ
ਸੋ ਅਸੀਂ ਉਹਨਾਂ ਦਾ ਵੀ, ਜਸਮੀਤ kaur ਬੈਂਸ ਦਾ ਵੀ, ਉਹਨਾਂ ਦੀ ਫੈਮਿਲੀ ਦਾ ਵੀ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇੱਕ ਐਡਾ ਨੌਜਵਾਨ ਬੱਚਾ ਪਾਲ ਪਲੋਸ ਕੇ ਕੌਮ ਦੇ ਹਵਾਲੇ ਕਰਨ ਵਾਲੀ ਗੱਲ ਹੈ ਨਾ। ਹਾਂ, ਤੇ ਜਿਸ ਤਰ੍ਹਾਂ ਵਿਚਾਰੀ ਉਹ ਲੱਗੀ ਹੋਈ ਆ ਪਿਛਲੇ ਲੰਬੇ ਸਮੇਂ ਤੋਂ, ਇਹ ਵੀ ਇੱਕ ਬਹੁਤ ਹੀ ਸਾਡੇ ਲਈ ਮਾਣ ਵਾਲੀ ਗੱਲ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਹੋਰ ਵੀ ਬੱਚੇ ਇੱਦਾਂ ਅੱਗੇ ਆ ਕੇ ਉਹ ਸੇਵਾ ਕਰਨਗੇ।
ਬਿਲਕੁਲ ਸਹੀ ਗੱਲ ਹੈ। ਹੂੰ
ਉਹਨਾਂ ਨੇ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਲਿਆਂਦਾ, ਉਹ ਤੁਸੀਂ ਸਾਰਾ ਕਵਰ ਕੀਤਾ।
ਹੂੰ
ਉਹ ਪਿਛਲੇ ਦਿਨਾਂ 'ਚ ਸੈਨੇਟ ਨੇ ਉਹ ਪਾਸ ਕਰਤਾ, ਹੁਣ ਅਸੈਂਬਲੀ 'ਚ ਜਾਏਗਾ ਤੇ ਉੱਥੋਂ ਪਾਸ ਹੋਣ ਤੋਂ ਬਾਅਦ ਫਿਰ ਗਵਰਨਰ ਸਾਈਨ ਕਰੇਗਾ।
ਹੂੰ
ਇਸੇ ਤਰ੍ਹਾਂ ਹੀ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਹੈਗਾ ਮੁੱਦਾ ਆ, ਉਹ ਕਾਂਗਰਸ ਵਿੱਚ ਵੀ ਆ।
ਹੂੰ ਫੈਡਰਲ ਲੈਵਲ ਤੇ।
ਉਹ ਪਿਛਲੇ ਲੰਬੇ, ਹਾਂ, ਫੈਡਰਲ ਲੈਵਲ ਤੇ ਪਿਛਲੇ ਲੰਬੇ ਸਮੇਂ ਤੋਂ ਉਹ 'ਤੇ ਬਹਿਸ ਚੱਲ ਰਹੀ ਹੈ ਔਰ ਪੱਕਾ ਕਾਨੂੰਨ ਬਣਨ ਜਾ ਰਿਹਾ ਤਾਂ ਕਿ ਜੇ ਕੋਈ ਵੀ ਬੰਦਾ ਬਾਹਰੋਂ ਆ ਕੇ ਇੱਥੇ ਖਰਾਬੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਉਹਨੂੰ ਬੜੇ ਸਖਤ ਹੱਥਾਂ ਨਾਲ ਉਹ ਨਜਿੱਠਣਗੇ।
ਹੂੰ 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 ਲਿਆ ਜਾਊ।
ਜੀ।
ਸੋ ਬਿਲਕੁਲ ਕੱਲ੍ਹ ਨੂੰ ਜ਼ਰੂਰ ਪਹੁੰਚੋ, ਜਿਹੜੇ ਜਿਹੜੇ ਵੀ ਇੱਥੇ ਵਾਸ਼ਿੰਗਟਨ ਡੀਸੀ ਦੇ ਇਰਦ ਗਿਰਦ ਹੈ। ਜੇ ਤੁਹਾਨੂੰ ਵਕਤ ਲੱਗਦਾ ਹੈ, ਕੈਪੀਟਲ ਦੇ ਵਿੱਚ ਪਹੁੰਚੋ ਸਵੇਰੇ ਨੌ ਵਜੇ, ਉਹ ਅਰਦਾਸ ਦੇ ਵਿੱਚ ਸ਼ਾਮਲ ਆਪ ਵੀ ਤੁਸੀਂ ਹੋ ਸਕਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਰਿਫਲੈਕਸ਼ਨ ਆ, ਉਹਦੇ ਵਿੱਚ ਵੀ ਯੋਗਦਾਨ ਜਿਹੜਾ ਉਹ ਤੁਸੀਂ ਪਾ ਸਕਦੇ ਆ। ਬਾਕੀ ਦੱਸੋ, ਨਹੀਂ ਆ ਸਕਦੇ, ਇਸ ਵੀਡੀਓ ਨੂੰ, ਇਸ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕੱਲ੍ਹ ਦੇ ਪ੍ਰੋਗਰਾਮ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਿਆ ਕਰੋ ਤੇ ਸਾਰਿਆਂ ਨੂੰ ਇਹ ਕਿਹਾ ਕਰੋ, ਜਦੋਂ ਵੀ ਤੁਸੀਂ ਵਾਸ਼ਿੰਗਟਨ ਡੀਸੀ ਜਾਂਦੇ ਆ, ਆਪਣੇ ਇਲਾਕੇ ਦੇ ਕਾਂਗਰਸਮੈਨ ਨੂੰ ਮਿਲ ਕੇ ਸਿੱਖ ਕੌਮ ਦੇ ਲਈ, ਪੰਥ ਦੇ ਲਈ ਲੌਬਿੰਗ ਜਿਹੜੀ ਉਹ ਜ਼ਰੂਰ ਕਰਕੇ ਆਇਆ ਕਰੋ। ਸੋ ਡਾਕਟਰ ਸਾਹਿਬ, ਬਹੁਤ ਧੰਨਵਾਦ, ਮਿਲਦੇ ਆ ਫਿਰ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।